ਜਿਨ੍ਹਾਂ ਦੇ ਸਰੀਰ ਦੇ ਵਿੱਚ ਕਮਜ਼ੋਰੀ ਆ ਗਈ ਜਾਂ ਆਲਸ ਤੇ ਸੁਸਤੀ ਚੜੀ ਰਹਿੰਦੀ ਹੈ, ਇੱਕ ਵਾਰੀ ਮੰਜੇ ਤੇ ਪੈ ਜਾਣੇ ਮੁੜ ਕੇ ਖੜਾ ਹੋਣ ਨੂੰ ਜੀ ਨਹੀਂ ਕਰਦਾ ਹੈਗਾ, ਤਾਂ ਤੁਸੀਂ ਪਿੱਪਲ ਦੀ ਦਾੜੀ ਨੂੰ ਆਹ ਤਰੀਕੇ ਦੇ ਨਾਲ ਵਰਤ ਲਓ, ਤੁਹਾਡੇ ਸਰੀਰ ਦੇ ਵਿੱਚ ਅੰਨੀ ਤਾਕਤ ਆ ਜੂਗੀ, ਹੱਡੀਆਂ ਲੋਹੇ ਵਰਗੀਆਂ ਮਜ਼ਬੂਤ ਹੋ ਜਾਣਗੀਆਂ। ਤੁਸੀਂ ਕਰਨਾ ਕੀ ਜੀ, ਆਹ ਪਿੱਪਲ ਦੀਆਂ ਕੱਚੀਆਂ ਕੱਚੀਆਂ ਪਲੁੰਗਲਾਂ ਜਿਹੀਆਂ ਤੋੜ ਲਿਓ। ਉਦੋਂ ਬਾਅਦ ਜੀ ਇਹਨੂੰ ਤੁਸੀਂ ਪਾਣੀ ਦੇ ਨਾਲ ਚੰਗੇ ਤਰੀਕੇ ਨਾਲ ਧੋ ਲਿਓ ਜੀ। ਧੋਣ ਤੋਂ ਬਾਅਦ ਜੀ ਇਹਨੂੰ ਤੁਸੀਂ ਦੋ ਚਾਰ ਮਿੰਟ ਸੁਕਾ ਲਿਓ। ਸੁਕਾਉਣ ਤੋਂ ਬਾਅਦ ਜੀ ਇਹਨੂੰ ਤੁਸੀਂ ਬਰੀਕ ਬਰੀਕ ਕੱਟ ਲਿਓ। ਕੱਟਣ ਤੋਂ ਬਾਅਦ ਜੀ ਤੁਸੀਂ ਇੱਕ ਲੀਟਰ ਦੁੱਧ ਲੈਣਾ ਹੈਗਾ। ਜਦੋਂ ਦੁੱਧ ਨੂੰ ਉਬਾਲਾ ਆ ਗਿਆ, ਉਦੋਂ ਬਾਅਦ ਤੁਸੀਂ ਜਿਹੜੀਆਂ ਪਲੁੰਗਲਾਂ ਕੱਟੀਆਂ ਤੇ ਇਹ ਪਾ ਲਿਓ। ਉਦੋਂ ਬਾਅਦ ਜੀ ਤੁਸੀਂ ਇਹਦੇ ਵਿੱਚ ਇੱਕ ਵੱਡਾ ਚਮਚਾ ਪਾ ਲਿਓ ਜੀ ਚੀਨੀ ਦਾ। ਉਦੋਂ ਬਾਅਦ ਇਹਨੂੰ ਤੁਸੀਂ ਜੀ ਦਸ ਪੰਦਰਾਂ ਮਿੰਟ ਚੰਗੇ ਤਰੀਕੇ ਦੇ ਨਾਲ ਉਬਾਲ ਲਿਓ। ਓਨਾ ਚਿਰ ਉਬਾਲਣਾ ਜਿੰਨਾ ਚਿਰ ਇਹ ਗਾੜਾ ਨਹੀਂ ਹੁੰਦਾ ਹੈਗਾ। ਉਦੋਂ ਬਾਅਦ ਇਹਨੂੰ ਠੰਡਾ ਕਰਕੇ ਕਿਸੇ ਗਲਾਸ ਦੇ ਵਿੱਚ ਪੁਣ ਲਿਓ ਜੀ। ਪੁਣਨ ਤੋਂ ਬਾਅਦ ਜੀ ਇਹ ਤੁਸੀਂ ਪੀਣਾ ਸਟਾਰਟ ਕਰ ਦਿਓ, ਤੁਹਾਡੇ ਸਰੀਰ ਦੇ ਵਿੱਚ ਅੰਨੀ ਤਾਕਤ ਆ ਜੂਗੀ। ਜਿਹੜੇ ਕਹਿੰਦੇ ਨੇ ਸਾਥੋਂ ਕੰਮ ਨਹੀਂ ਹੁੰਦਾ ਹੈਗਾ, ਉਹ ਐਂ ਲਾ ਲਓ ਵੀ ਤੜਾ ਤੜਾ ਭੱਜਿਆ ਕਰਨਗੇ ਤੇ ਤੁਹਾਡੇ ਸਰੀਰ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਕਮਜ਼ੋਰੀ ਹੈ ਜਾਂ ਵੀਕਨੈਸ ਹੈਗਾ, ਉਹਨੂੰ ਵੀ ਦੂਰ ਕਰੂਗਾ ਤੇ ਤੁਹਾਡਾ ਜਿਹੜਾ ਖੂਨ ਗਾੜਾ ਰਹਿੰਦਾ ਉਹਨੂੰ ਵੀ ਪਤਲਾ ਕਰੂਗਾ। ਜਿਹੜੇ ਕਹਿੰਦੇ ਨੇ ਸਾਡੇ ਹੱਡਾਂ ਦੇ ਵਿੱਚ, ਜੋੜਾਂ ਦੇ ਵਿੱਚ ਦਰਦ ਰਹਿੰਦਾ, ਹਰ ਇੱਕ ਪ੍ਰਕਾਰ ਦੀ ਬਿਮਾਰੀ ਨੂੰ ਦੂਰ ਕਰੂਗਾ ਇਹ। ਤੁਸੀਂ ਪੀਣਾ ਸਟਾਰਟ ਕਰ ਦਿਓ ਤੇ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਦੇ ਕੰਮ ਆ ਜੇ ਜੀ।